ਅੱਜ ਵਿਧਾਨ ਸਭਾ ਹਲਕਾ ਜਲਾਲਾਬਾਦ ਦੇ ਪਿੰਡ ਖੁੜੰਜ ਵਿਖੇ ਕਣਕ ਦੀ ਪੱਕੀ ਹੋਈ ਫਸਲ ਨੂੰ ਅਚਾਨਕ ਲੱਗ ਗਈ ਅੱਗ। ਪਿੰਡ ਵਾਸੀਆਂ ਨੇ ਰਲ ਮਿਲ ਕੇ ਅੱਗ ਤੇ ਪਾਇਆ ਕਾਬੂ। ਜਾਣਕਾਰੀ ਮੁਤਾਬਕ ਅੱਜ ਕਿਸਾਨ ਕਮਲਦੀਪ ਸਿੰਘ ਨੂੰ ਉਸ ਵੇਲੇ ਵੱਡਾ ਘਾਟਾ ਪਿਆ, ਜਦੋਂ ਉਸਦੇ ਖੇਤਾਂ ਦੇ ਵਿੱਚ ਉਸ ਦੀ ਪੁੱਤਾਂ ਵਾਂਗ ਪਾਲੀ ਹੋਈ ਕਣਕ ਦੀ ਪੱਕੀ ਫਸਲ ਨੂੰ ਅਚਾਨਕ ਅੱਗ ਲੱਗ ਗਈ, ਪਰ ਪਿੰਡ ਦੇ ਕਿਸਾਨਾਂ ਦੇ ਵੱਲੋਂ ਕੜੀ ਮੁਸ਼ੱਕਤ ਦੇ ਨਾਲ ਇਸ ਅੱਗ ਤੇ ਕਾਬੂ ਪਾਇਆ ਗਿਆ, ਤਾਂ ਹੀ ਜਿਹੜਾ ਇਹ ਅੱਗ ਹੈ ਅੱਗੇ ਵਧਣ ਤੋਂ ਰੁਕ ਸਕੀ ਹੈ। ਕਿਸਾਨ ਕਮਲਦੀਪ ਸਿੰਘ ਨੇ ਦੱਸਿਆ ਕਿ ਫਿਲਹਾਲ ਅਜੇ ਤੱਕ ਅੱਗ ਲੱਗਣ ਦਾ ਕਾਰਨ ਨਹੀਂ ਪਤਾ ਲੱਗ ਸਕਿਆ, ਪਰ ਲਗਭਗ ਚਾਰ ਤੋਂ ਪੰਜ ਏਕੜ ਦੇ ਕਰੀਬ ਪੱਕੀ ਹੋਈ ਕਣਕ ਦੀ ਫਸਲ ਸੜ ਕੇ ਸੁਆਹ ਹੋ ਗਈ ਹੈ। ਦੂਜੇ ਪਾਸੇ ਪਿੰਡ ਵਾਸੀਆਂ ਦਾ ਇਹ ਵੀ ਕਹਿਣਾ ਹੈ ਕਿ ਬਿਜਲੀ ਦੀਆਂ ਤਾਰਾਂ ਤੋਂ ਸਪਾਰਕਿੰਗ ਹੋਈ ਤੇ ਜਿਸ ਤੋਂ ਬਾਅਦ ਇਹ ਕਣਕ ਨੂੰ ਅੱਗ ਲੱਗੀ ਹੈ। ਬਿਜਲੀ ਵਿਭਾਗ ਦੇ ਵੱਲੋਂ ਫਿਲਹਾਲ ਅਜੇ ਤੱਕ ਇਸ ਗੱਲ ਦੀ ਪੁਸ਼ਟੀ ਨਹੀਂ ਕੀਤੀ ਜਾ ਰਹੀ ਹੈ, ਪਰ ਇਹ ਸਾਰੇ ਨੁਕਸਾਨ ਤੋਂ ਬਾਅਦ ਦੇ ਵਿੱਚ ਪੀੜਤ ਕਿਸਾਨ ਕਮਲਦੀਪ ਸਿੰਘ ਨੇ ਸਰਕਾਰ ਪਾਸੋਂ ਮੁਆਵਜ਼ੇ ਦੀ ਮੰਗ ਕੀਤੀ ਹੈ। ਤੇ ਇੱਕ ਵਾਰ ਦੇਖੋ ਤਸਵੀਰਾਂ, ਕਿੱਦਾਂ ਜਿਹੜੀ ਪੁੱਤਾਂ ਵਾਂਗ ਪਾਲੀ ਹੋਈ ਫਸਲ ਨੂੰ ਅਚਾਨਕ ਅੱਗ ਲੱਗ ਗਈ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਸਾਰੀ ਕਣਕ ਦੀ ਫਸਲ ਸੜ ਕੇ ਸੁਆਹ ਹੋ ਗਈ ਹੈ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕੁਲਵੰਤ ਸਿੰਘ ਹੈ ਜੀ।
ਕੀ ਕਾਰਨ ਹੈ ਜੀ ਅੱਗ ਲੱਗਣ ਦਾ?
ਇਹ ਲਾਈਟ ਦਾ ਕਾਰਨ ਹੀ ਹੈ ਜੀ। ਲਾਈਟ ਸੁਬਾਹ ਚੱਲੀ ਜਦੋਂ ਤੇ ਉਹ ਸਪਾਰਕ ਮਾਰ ਗਈ ਹੈ ਜੀ। ਤੇ ਇਹ ਸੇਠ ਸਾਹਿਬ ਦੀ ਕਣਕ ਸੀ ਜੀ, ਚਾਰ ਕਿੱਲਿਆਂ ਦੇ ਕਰੀਬ, ਚਾਰ ਸਾਢੇ ਚਾਰ ਕਿੱਲਿਆਂ ਦੇ ਕਰੀਬ ਸਾਰੀ ਸੜ ਕੇ ਸੁਆਹ ਹੋ ਗਈ ਹੈ। ਅਸੀਂ ਹੁਣੇ ਗ੍ਰਿਡ 'ਚੋਂ ਆਏ ਹਾਂ ਜੀ। ਗ੍ਰਿਡ ਵਾਲੇ ਕਹਿੰਦੇ ਵੀ ਉਹ ਉੱਪਰੋਂ ਕੰਪਲੇਨ ਪਾਈ ਹੈ ਕਿਸੇ ਨੇ ਮੰਡੀ ਰੋਡ ਵੀ ਲਾਈਟ ਛੱਡੋ। ਉਹ ਕਹਿੰਦੇ ਅਸੀਂ ਆਪਦੀ ਥਾਂ 'ਤੇ ਮਜਬੂਰ ਸੀ, ਤਾਂ ਕਰਕੇ ਸਾਨੂੰ ਛੱਡਣੀ ਪੈ ਗਈ। ਇਹ ਤਾਂ ਸਰਕਾਰ ਨੂੰ ਬੇਨਤੀ ਹੈ ਜੀ, ਅਸੀਂ ਨਾ ਜਾਂ ਤਾਂ ਇਹ ਮੁਆਵਜ਼ਾ ਦੇ ਦੇਣ ਸਾਨੂੰ ਜਾਂ ਸੇਠ ਸਾਹਿਬ ਦੇ ਦੇਣ ਜਿਹੜੇ ਕੰਪਲੇਨ ਪਾ ਰਹੇ ਆ। ਅਕਸਰ ਮਜਬੂਰੀ ਹੈ, ਅਸੀਂ ਸਾਰਾ ਸਾਲ ਨਹੀਂ ਅਸੀਂ ਅ, ਕਿਸੇ ਤੋਂ ਕੋਈ ਡਿਮਾਂਡ ਕਰਦੇ। ਆਹ ਹਫਤਾ ਜ਼ਿਮੀਂਦਾਰ ਦੀ ਕਣਕ ਹੁਣ ਸੜ ਕੇ ਸੁਆਹ ਹੋ ਗਈ, ਇਹਦਾ ਕੀ ਕੀਤਾ ਜਾਵੇ? ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਜੀ ਲਾਈਟ ਤਾਂ ਕਮ ਸੇ ਕਮ ਹਫ਼ਤਾ ਕੁ ਤਾਂ ਕਮ ਸੇ ਕਮ ਬੰਦ ਕਰ ਦਿੱਤਾ ਜਾਵੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਧਰਮਪਾਲ ਹੈ ਜੀ।
ਕੀ ਕਾਰਨ ਹੈ ਜੀ ਆ ਕਣਕ
ਬਿਜਲੀ ਤੋਂ ਲੱਗੀ ਆ ਜੀ, ਹਵਾ ਤੇਜ਼ ਆ, ਲਾਈਟ ਕੱਟੀ ਨਹੀਂ, ਬਿਜਲੀ ਤੋਂ ਲੱਗੀ ਆ ਜੀ।
ਇਹ ਕਿੰਨੇ ਏਕੜ ਜ਼ਮੀਨ ਜਿਹੜੀ ਹੈ ਅ, ਕਣਕ ਸੜ ਕੇ ਸੁਆਹ ਹੋਈ ਹੈ?
ਚਾਰ ਕੁ ਕਿੱਲੇ ਹੋਊਗੀ ਜੀ ਇਹ ਲਗਭਗ, ਆਈਡੀਆ ਚਾਰ ਕਿੱਲੇ ਜੀ।
ਕੀ ਮੰਗ ਕਰਦੇ ਹੋ?
ਮੰਗ ਹੁਣ ਕੀ ਕਰਨੀ ਹੈ ਜੀ, ਬਿਜਲੀ ਲਾਈਟ ਬੰਦ ਕੀਤੀ ਜਾਵੇ, ਕੱਲ ਨੂੰ ਹੋਰ ਵੀ ਕਿਸੇ ਦਾ ਨੁਕਸਾਨ ਨਾ ਹੋਵੇ। ਸਾਡਾ ਤਾਂ ਹੋ ਗਿਆ ਜਿਹੜਾ ਹੋਣਾ ਸੀ। ਹਾਂਜੀ, ਦੋ ਵਾਰਾਂ ਹਾਦਸਾ ਹੋ ਗਿਆ ਅੱਜ, ਅੱਜ ਹੀ ਦੋ ਵਾਰਾਂ ਹਾਦਸਾ ਹੋ ਗਿਆ ਅੱਜ।